ਖਨੌਰੀ ਬਾਰਡਰ ਤੇ ਪਿਛਲੇ 15 ਦਿਨਾਂ ਤੋਂ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ jagjit singh dallewal ਦੇ ਜੱਦੀ ਪਿੰਡ ਪਿੰਡ dallewal ਦੇ ਵਿੱਚ ਵੀ ਕਿਸੇ ਘਰ ਦੇ ਵਿੱਚ ਚੁੱਲ੍ਹਾ ਨਹੀਂ ਬਾਲਿਆ ਗਿਆ। ਪਿੰਡ ਦੇ ਸਾਰੇ ਕਿਸਾਨ ਪਰਿਵਾਰਾਂ ਨੇ ਇੱਕ ਦਿਨ ਦੀ ਭੁੱਖ ਹੜਤਾਲ ਕੀਤੀ। ਇੱਥੋਂ ਤੱਕ ਕਿ dallewal ਦਾ ਮਾਸੂਮ ਪੋਤਾ, ਜਿਸ ਦੀ ਉਮਰ 8 ਸਾਲ ਹੈ, ਜਿਗਰਜੋਤ ਨੇ ਵੀ ਇਸ ਹੜਤਾਲ ਦੇ ਵਿੱਚ ਹਿੱਸਾ ਲਿਆ। ਕਿਸਾਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਿੱਦੀ ਇਨਸਾਨ ਆਖਿਆ ਅਤੇ ਆਰੋਪ ਲਗਾਏ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰਦੀ ਆ ਰਹੀ ਹੈ। ਇਸ ਦਰਮਿਆਨ ਪਿੰਡ ਵਾਸੀਆਂ ਨੇ ਆਖਿਆ ਕਿ ਅਗਰ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮੰਨਦੀ ਤਾਂ ਉਹ ਯੂਨੀਅਨ ਦੇ ਫੈਸਲੇ ਮੁਤਾਬਿਕ ਕਿਸੇ ਵੀ ਹੱਦ ਤੱਕ ਸੰਘਰਸ਼ ਕਰ ਸਕਦੇ ਹਨ ਅਤੇ ਲੋੜ ਪਈ ਤਾਂ ਪਰਿਵਾਰ ਦੇ ਨਾਲ ਪੂਰਾ ਪਿੰਡ jagjit singh dallewal ਦੇ ਨਾਲ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠ ਜਾਵੇਗਾ। ਇਸ ਦਰਮਿਆਨ ਜਦੋਂ dallewal ਦੇ ਬੇਟੇ ਗੁਰਪਿੰਦਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਸੀਨੀਅਰ ਆਗੂਆਂ ਤਰਫੋਂ ਕੀਤੀ ਗਈ ਅਪੀਲ ਦੇ ਮੱਦੇਨਜ਼ਰ ਅੱਜ ਪੂਰੇ ਪਿੰਡ ਦੇ ਵਿੱਚ ਕਿਸੇ ਵੀ ਇਨਸਾਨ ਨੇ, ਕਿਸੇ ਵੀ ਪਰਿਵਾਰ ਨੇ ਚੁੱਲ੍ਹਾ ਨਹੀਂ ਬਾਲਿਆ। ਉਹਨਾਂ ਨੇ ਆਖਿਆ ਕਿ ਹੜਤਾਲ ਇੱਕ ਦਿਨ ਦੀ ਸੰਕੇਤਿਕ ਹੜਤਾਲ ਸੀ, ਲੇਕਿਨ ਲੋੜ ਪੈਣ ਤੇ ਇਸ ਨੂੰ ਅੱਗੇ ਵੀ ਵਧਾਇਆ ਜਾ ਸਕਦਾ ਹੈ। ਇਸ ਦਰਮਿਆਨ dallewal ਦੀ ਬਹੂ ਨੇ ਆਖਿਆ ਕਿ ਯੂਨੀਅਨ ਦੇ ਫੈਸਲੇ ਦੇ ਮੁਤਾਬਿਕ ਅੱਜ ਇਹ ਫੈਸਲਾ ਲਿਆ ਗਿਆ, ਪੂਰਾ ਪਿੰਡ ਇਕਜੁੱਟ ਹੈ ਅਤੇ ਪੂਰਾ ਪੰਜਾਬ ਇਕਜੁੱਟ ਹੈ, ਅਸੀਂ ਆਪਦੀਆਂ ਮੰਗਾਂ ਮਨਵਾ ਕੇ ਹਟਾਂਗੇ। ਦੱਸ ਦਈਏ ਕਿ ਦਿਨੋਂ ਦਿਨ jagjit singh dallewal ਦੀ ਸਿਹਤ ਨਾਜ਼ੁਕ ਹੁੰਦੀ ਜਾ ਰਹੀ ਹੈ, ਵਿਗੜਦੀ ਜਾ ਰਹੀ ਹੈ। 17ਵੇਂ ਦਿਨ ਦੇ ਵਿੱਚ ਉਹਨਾਂ ਦਾ ਧਰਨਾ ਪ੍ਰਵੇਸ਼ ਹੋ ਚੁੱਕਿਆ, ਲੇਕਿਨ ਅਜੇ ਤੱਕ ਨਾ ਤਾਂ ਸਰਕਾਰ ਵੱਲੋਂ ਕੋਈ ਸੱਦਾ ਗੱਲਬਾਤ ਦੇ ਲਈ ਆਇਆ ਹੈ ਅਤੇ ਨਾ ਹੀ ਕਿਸੇ ਤਰੀਕੇ ਦੀ ਸਰਕਾਰ ਵੱਲੋਂ ਕਿਸਾਨਾਂ ਦੀ ਮੰਗਾਂ ਮੰਨਣ ਦੀ ਕੋਈ ਗੱਲ ਆਖੀ ਗਈ ਹੈ। ਹਾਲਾਂਕਿ ਪਾਰਲੀਮੈਂਟ ਸੈਸ਼ਨ ਵੀ ਚੱਲ ਰਿਹਾ, ਲੇਕਿਨ ਉੱਥੇ ਵੀ ਕੋਈ ਇਸ ਤਰੀਕੇ ਦਾ ਮਸਲਾ ਨਹੀਂ ਚੁੱਕਿਆ ਗਿਆ।
ਪਿੰਡ ਦੇ ਵਿੱਚ ਧਰਨਾ ਨਹੀਂ ਵੀਰੇ, ਇਹ ਨਾ ਮਤਲਬ ਕਿ ਅਸੀਂ ਆਪਦੀ ਜਥੇਬੰਦੀ ਦੀ ਕਾਲ ਅੱਜ ਜੋ ਖਨੌਰੀ ਬਾਰਡਰ ਤੋਂ ਸਾਨੂੰ ਆਈ ਸੀਗੀ ਕਿ ਅੱਜ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਪਵੇਗੀ। ਅਸੀਂ ਉਸ ਕਾਲ ਦੇ ਵਿੱਚ ਮਤਲਬ ਕਿ ਆਪਦਾ ਸਮਰਥਨ ਦਿੰਦੇ ਹੋਏ ਅਸੀਂ ਆਪਦੇ ਪਿੰਡ 'ਚ ਇੱਕ ਮਤਲਬ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਕਾਲ ਦੇ ਸੰਬੰਧੀ ਜੋ ਉਹਨਾਂ ਨੇ ਸਾਨੂੰ ਇੱਕ ਕਾਲ ਦਿੱਤੀ ਸੀ ਤੇ ਉਹਦੇ ਵਿੱਚ ਅਸੀਂ ਸਮਰਥਨ ਦਿੰਦੇ ਹੋਏ ਆਪਦੀ ਕਾਲ ਨੂੰ ਇੱਕ ਸਿਰੇ ਲਾਇਆ ਕਿ ਅਸੀਂ ਆਪਦੇ ਪਿੰਡ 'ਚ ਅੱਜ ਕੋਈ ਵੀ ਚੁੱਲ੍ਹਾ ਨਾ ਬਾਲਦੇ ਹੋਏ ਜੋ ਮਤਲਬ ਕਿ ਆਪਦੇ ਕਿਸਾਨਾਂ ਦਾ ਇੱਥੇ ਭੁੱਖ ਹੜਤਾਲ ਦਾ ਇਕੱਠ ਕੀਤਾ, ਉਹਦੇ 'ਚ ਅਸੀਂ ਇਹ ਕੀਤਾ।
ਇੱਕ ਦਿਨ ਦੀ
ਹਾਂ, ਇੱਕ ਦਿਨ ਦੀ ਅੱਜ ਕੇਰਾਂ ਇੱਕ ਵਾਰੀ ਸੰਕੇਤ ਦਿੱਤਾ, ਅਸੀਂ ਸੰਕੇਤਕ ਕੰਮ ਕੀਤਾ। ਅੱਗੇ ਤੋਂ ਜੋ ਵੀ ਸਾਨੂੰ ਕੋਈ ਮਤਲਬ ਕਿ ਪਿੰਡ ਦੇ ਤੌਰ ਤੇ ਜੋ ਵੀ ਸਾਨੂੰ ਜਥੇਬੰਦੀ ਦੀ ਕਾਲ ਆਊਗੀ, ਅਸੀਂ ਉਸ ਕਾਲ ਨੂੰ ਵੀ ਆਪਦੇ ਸਿਰੇ ਲਾਵਾਂਗੇ। ਅੱਜ ਤਾਂ ਇੱਕ ਵਾਰੀ ਅਸੀਂ ਇੰਡੀਕੇਸ਼ਨ ਦਿੱਤੀ।
ਜਿਹੜੀ ਅਪੀਲ ਆ ਅੱਜ ਦੀ, ਇਹ ਕਿੱਥੋਂ ਕਿੱਥੋਂ ਤੱਕ ਪਹੁੰਚ ਕੀਤੀ ਅਪੀਲ ਦੀ? ਕਿਹਾ ਜਾ ਰਿਹਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਪਹੁੰਚਾਈ ਹੈ, ਸਾਰੇ ਲੋਕ ਹੀ ਜਿਹੜਾ ਸਾਥ ਦੇਣ, ਅੱਜ ਦੇ ਦਿਨ ਨੂੰ ਜਿਹੜਾ ਭੁੱਖ ਹੜਤਾਲ ਰੱਖਣ।
ਅੱਜ ਦੇ ਮਤਲਬ ਕਿ ਅਪੀਲ ਤਾਂ ਅਸੀਂ ਸਾਰੇ ਲੋਕਾਂ ਨੂੰ ਹੀ ਮਤਲਬ ਕਿ ਖਨੌਰੀ ਬਾਰਡਰ ਤੋਂ ਜਥੇਬੰਦਕ ਜੋ ਅਪੀਲ ਆਈ ਹੈ ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਹੈ, ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਮਤਲਬ ਕਿ ਲੋਕ ਆ ਉਹਨਾਂ ਨੂੰ ਵੀ ਅਸੀਂ ਇਹ ਕੀਤੀ ਹੈ ਕਿ ਜਿੰਨਾ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚੀ ਹੈ, ਅਸੀਂ ਉੱਥੋਂ ਤੱਕ ਵੀ ਅਪੀਲ ਇਹ ਕੀਤੀ ਸੀ ਇਹ ਤੋਂ ਪਹਿਲਾਂ ਕਿ ਇਸ ਮਤਲਬ ਕਿ ਕਾਲ ਦਾ ਸਹਿਯੋਗ ਜ਼ਰੂਰ ਕਰਨਾ।
ਕੱਲ੍ਹ ਉੱਥੇ ਪੁਲਿਸ ਅਫਸਰ ਵੀ ਪਹੁੰਚੇ ਸੀਗੇ, ਪਤਾ ਲੱਗਾ ਕੋਈ ਕੀ ਗੱਲਬਾਤ ਹੋਈ ਹੈ? ਕਿਉਂਕਿ ਡੱਲੇਵਾਲਾ ਦੀ ਜਿਹੜੀ ਸਿਹਤ ਹੈ ਕਾਫੀ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ, ਵਜ਼ਨ ਵੀ ਉਹਦਾ ਕਾਫੀ ਘੱਟ ਚੁੱਕਾ ਹੈ।
ਦੇਖੋ, ਉਹਨਾਂ ਦੇ ਮਤਲਬ ਕਿ ਜੋ ਅੱਜ 9ਵੇਂ ਦਿਨ ਚ ਜਾਂ 15ਵੇਂ ਦਿਨ ਚ ਪਹੁੰਚ ਗਿਆ ਜੋ ਅਨਸ਼ਨ, ਉਹਨਾਂ ਦਾ ਮਤਲਬ ਕਿ weight loss ਹੋਇਆ, ਜੋ ਕਿਡਨੀ ਦੇ ਵਿੱਚ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਹੀ ਸਟੋਨ ਸੀਗੇ, ਉਹਨਾਂ ਦੇ ਮਤਲਬ ਕਿ ਕੈਂਸਰ ਦੇ ਉਹ ਪੇਸ਼ੈਂਟ ਹੋਣ ਕਰਕੇ weight ਵੂਟ ਵਗੈਰਾ ਉਹਨਾਂ ਦਾ ਕਾਫੀ ਲਾਸ ਹੋਇਆ। ਉਹਦੇ ਸੰਬੰਧੀ ਉਹ ਗੱਲਬਾਤ ਕਰਨ ਵਾਸਤੇ ਉੱਥੇ ਪ੍ਰਸ਼ਾਸਨ ਇੱਕ ਮਤਲਬ ਕਿ ਆਏ ਸੀਗੇ। ਉਹਨਾਂ ਦਾ ਮਤਲਬ ਕਿ ਇੱਕ ਸਿਹਤ ਨਾਲ ਕੰਸਰਨ ਤਾਂ ਉਹਨਾਂ ਨੂੰ ਹੋਣਗੇ, ਮਤਲਬ ਕਿ ਉਹ ਜਾਣਕਾਰੀ ਲੈਣ ਵਾਸਤੇ ਉਹ ਆਏ ਸੀਗੇ ਉੱਥੇ।
ਕੀ ਨਾ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਡੱਲੇਵਾਲ, ਜ਼ਿਲ੍ਹਾ ਫਰੀਦਕੋਟ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ jagjit singh dallewal ਦਾ ਉਹਨਾਂ ਦਾ ਜੱਦੀ ਪਿੰਡ ਹੈ। ਅੱਜ ਜਿੱਥੇ ਖਨੌਰੀ ਬਾਰਡਰ ਤੋਂ ਕੀਤੀ ਗਈ ਅਪੀਲ ਸਰਦਾਰ jagjit singh dallewal ਦਾ 15ਵਾਂ ਦਿਨ ਆ ਮਰਨ ਵਰਤ ਦਾ। ਸਾਰੇ ਭਾਰਤ 'ਚ, ਇੱਥੋਂ ਤੱਕ ਮੈਂ ਕਹੂੰਗਾ ਡਾਕਟਰ ਸਵੈਮਾਨ ਦੀ ਟੀਮ ਨੇ ਅਮਰੀਕਾ 'ਚ ਵੀ ਤੇ ਕੈਨੇਡਾ ਦੇ ਗੁਰੂ ਘਰਾਂ 'ਚ ਵੀ ਅੱਜ ਅਰਦਾਸਾਂ ਕੀਤੀਆਂ ਤੇ ਪੰਜਾਬੀਆਂ ਦੇ ਚੁੱਲ੍ਹਿਆਂ 'ਚ ਦੇਸਾਂ ਵਿਦੇਸ਼ਾਂ 'ਚ ਅੱਗ ਨਹੀਂ ਬਲੀ। ਉਸੇ ਦੇ ਖਨੌਰੀ ਬਾਰਡਰ ਤੋਂ ਆਈ ਕਾਲ ਦਾ ਸਾਡੇ ਪਿੰਡ ਡੱਲੇਵਾਲ ਨੇ ਸਾਰੇ ਪਿੰਡ 'ਚ ਕਿਤੇ ਵੀ ਚੁੱਲ੍ਹੇ 'ਚ ਅੱਗ ਨਹੀਂ ਬਲੀ, ਸਾਰਾ ਪਿੰਡ ਅੱਜ ਭੁੱਖ ਹੜਤਾਲ ਤੇ ਬੈਠਾ। ਭਰਾਵੋ, ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆਂ ਕਿ ਇਹ ਖਨੌਰੀ ਬਾਰਡਰ ਤੋਂ ਆਈਆਂ ਕਾਲਾਂ, ਦਿਨੋਂ ਦਿਨ ਇਹ ਮੋਰਚਾ ਤਰੱਕੀ ਦੇ ਰਾਹ ਤੇ ਜਾ ਰਿਹਾ। ਇਹਨੂੰ ਕਾਲ ਨੂੰ ਅੱਜ ਸਾਡੇ ਪਿੰਡ ਨੇ ਭੰਗੂਰ ਪੂਰਾ ਹੰਗਾਰਾ ਦੇ ਕੇ ਇਹਨੂੰ ਕਾਲ ਨੂੰ ਕਾਮਯਾਬ ਕੀਤਾ।
ਕੀ ਲੱਗਦਾ ਕਿ ਲਗਾਤਾਰ ਕਿਸਾਨਾਂ ਉੱਪਰ ਜਿਹੜਾ ਅੱਥਰੂ ਗੋਲੇ ਛੱਡੇ ਜਾ ਰਹੇ ਨੇ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ ਮੰਗਾਂ ਨੂੰ ਲੈ ਕੇ, ਜਾਇਜ਼ ਮੰਗਾਂ ਨੂੰ ਲੈ ਕੇ ਕਿਸਾਨ ਕਰ ਰਹੇ ਨੇ, ਸਰਕਾਰਾਂ ਦੀ ਕੀ ਮਨਸ਼ਾ ਲੱਗਦੀ ਤੁਹਾਨੂੰ?
ਪਹਿਲਾਂ ਤਾਂ ਕਹਿੰਦੇ ਸੀ ਪੈਦਲ ਆ ਜਾਣ, ਹੁਣ ਪੈਦਲ ਵੀ ਨਹੀਂ ਜਾਣਾ।
ਵੇਖੋ ਜੀ, ਉਹੀ ਤਾਂ ਗੱਲ ਹੈ ਨਾ, ਪਹਿਲਾਂ ਸਰਕਾਰ ਨੇ ਆਪ ਹੀ ਕਿਹਾ ਵੀ ਇਹ ਕਿਸਾਨਾਂ ਕੋਲ ਤਾਂ ਹਥਿਆਰ ਆ, ਇਹਨਾਂ ਕੋਲੇ ਤਾਂ ਇਹ ਤਾਂ ਨਸਲਵਾਦੀ ਅੱਤਵਾਦੀ ਆ, ਇਹ ਜੇ ਸਾਡੇ ਤੇ ਸਰਕਾਰ ਅਕਸਰ ਇਹ ਬਿਆਨ ਦਿੰਦੀ ਰਹਿੰਦੀ ਆ ਕਿਸਾਨਾਂ ਨੂੰ। ਪਰ ਜਦੋਂ ਹੁਣ ਤੁਸੀਂ ਕੇਂਦਰੀ ਮੰਤਰੀ ਖੇਤੀਬਾੜੀ ਮੰਤਰੀ ਦਾ ਵੀ ਬਿਆਨ ਸੁਣਿਆ, ਉਹ ਵੀ ਪੈਦਲ ਆ ਜਾਣ, ਉਹ ਹਰਿਆਣੇ ਦੇ ਰਾਜ ਮੰਤਰੀ ਨੇ ਵੀ ਆਖਿਆ ਵੀ ਪੈਦਲ ਆ ਜਾਣ। ਜਦੋਂ ਅੱਜ ਪੈਦਲ ਆਉਣ ਦੇਣੇ ਤੇ ਅੱਜ ਕਹਿੰਦੇ ਪੈਦਲ ਵੀ ਨਹੀਂ ਆਉਣ ਦੇਣਾ। ਮਨਸ਼ਾ ਸਰਕਾਰ ਦੀ ਇੱਥੇ ਇੱਕ ਹੀ ਜ਼ਾਹਿਰ ਹੁੰਦੀ ਆ ਵੀ ਕਿਸਾਨਾਂ ਦੀ ਮੰਗ ਨਹੀਂ ਮੰਨਣ ਦੇ, ਦਿੱਲੀ ਵੀ ਆ ਜਾਂਦਾ ਕੋਈ ਗੱਲ, ਮੰਗ ਨਹੀਂ ਮੰਨਣ ਦੇਣੀ। ਇਹਦਾ ਇਹ ਕਲੀਅਰ ਕਲੀਅਰ ਜਿਹੜਾ ਮੈਸੇਜ ਉਹ ਇਹ ਆ ਵੀ ਇਹ ਤਾਂ ਲਾਰੇ ਆ ਜੀ, ਆਏ ਆ ਜਾਓ, ਆਏ ਕਰ ਲਓ। ਹੁਣ ਕਹਿ ਦੇਣਗੇ ਵੀ ਰੇਲ ਗੱਡੀ ਜਾਓ, ਰੇਲ ਗੱਡੀ ਤੇ ਆਉਣ ਨੂੰ ਤਿਆਰ ਹੋ ਗਏ ਤਾਂ ਕਿਹੜਾ ਆਉਣ ਜਾਣਾ। ਇਹ ਤਾਂ ਕਲੀਅਰ ਕੱਟ ਆ ਜੀ, ਆਉਣ ਤਾਂ ਦੇਣਾ ਨਹੀਂ।
ਜਿਵੇਂ ਹੁਣ ਸਰਕਾਰ ਲਗਾਤਾਰ ਖਿਲਾਫ ਚੱਲ ਰਹੀ ਹੈ, ਦੂਜੇ ਪਾਸੇ ਆਪਾਂ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰੀਏ, ਉਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ ਉਹ ਵੀ ਖਾਰਜ ਕਰਤੀ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਕਿਸਾਨਾਂ ਦਾ ਜਿਹੜਾ ਮੋਰਚਾ ਉਹ ਚੱਲੂਗਾ ਲਗਾਤਾਰ।
ਵੇਖੋ ਜੀ, ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਭਲਾ ਉਹ ਰਾਜ ਹੋਣ ਤੇ ਭਲਾ ਕੇਂਦਰ, ਪਿਛਲੇ ਲੰਬੇ ਸਮੇਂ ਉਹ ਕੋਰਟਾਂ ਕੂਟਾਂ ਨੂੰ ਕੁਝ ਨਹੀਂ ਜਾਣਦੀਆਂ। ਪਿਛਲੇ ਲੰਬੇ ਸਮੇਂ ਤੋਂ ਮਾਣਯੋਗ ਸੁਪਰੀਮ ਕੋਰਟ ਨੇ ਕਿੰਨੇ ਵਾਰ ਹਦਾਇਤ ਕਰਤੀ, ਕਿੰਨੇ ਵਾਰ ਨੋਟੀਫਿਕੇਸ਼ਨ ਕਹਿਤਾ, ਸਰਕਾਰਾਂ ਨੂੰ ਤਾੜਨਾ ਕਰਤੀ ਵੀ ਸ਼ੰਭੂ ਬਾਰਡਰ ਖੋਲੋ, ਹਰਿਆਣੇ ਨੇ ਖੋਲਤਾ ਜੀ। ਅਸਲ ਇਹ ਜਿਹੜਾ ਹੁਣ ਕੋਰਟਾਂ ਕੂਟਾਂ ਦਾ ਕੰਮ ਤਾਂ ਸਰਕਾਰਾਂ ਨੇ ਮੈਨੂੰ ਲੱਗਦਾ ਵੀ ਵੈਸੇ ਹੀ ਖਤਮ ਕਰਤਾ, ਵੀ ਜਿੰਨਾ ਕੁ ਜਿਹਦਾ ਪ੍ਰੈਸ਼ਰ ਹੈ ਉਵੇਂ ਚੱਲੀ ਜਾਂਦਾ। ਪਰ ਮਾਣਯੋਗ ਸੁਪਰੀਮ ਕੋਰਟ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ। ਅਸੀਂ ਤਾਂ ਇੱਥੋਂ ਤੱਕ ਬੇਨਤੀ ਕਰਦੇ ਹਾਂ ਵੀ ਮਾਣਯੋਗ ਸੁਪਰੀਮ ਕੋਰਟ ਨੂੰ ਆਪ ਇੰਟਰਫੇਅਰ ਕਰਕੇ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਾਉਣਾ ਚਾਹੀਦਾ। ਇਹ ਬਹੁਤ ਗੰਭੀਰ ਮਸਲਾ।
ਬਾਈ ਜੀ, ਜਿਹੜੀ ਅੱਜ ਭੁੱਖ ਹੜਤਾਲ ਹੈ ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੂਗੀ ਔਰ ਕੱਲੀ ਰੋਟੀ ਦੀ ਭੁੱਖ ਹੜਤਾਲ ਰੱਖੀ ਹੈ ਜਾਂ ਕੋਈ ਪਾਣੀ ਵਗੈਰਾ ਤੁਸੀਂ ਪੀਣ ਨੂੰ?
ਇਸ ਤੋਂ ਅਗਲਾ ਸਟੈਪ ਕੀ ਤੁਹਾਡਾ?
ਨਹੀਂ ਜੀ, ਵੇਖੋ ਜਿਹੜੀ ਇਹ ਭੁੱਖ ਹੜਤਾਲ ਹੈ, ਇਹ ਖਨੌਰੀ ਬਾਰਡਰ ਤੇ ਅੱਜ ਸਵੇਰ ਦਾ ਜਿਹੜਾ ਪ੍ਰਸ਼ਾਦਾ ਉੱਥੇ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ। ਉਸੇ ਦੀ ਤਰਜ਼ ਤੇ ਸਾਡੇ ਪਿੰਡ ਨੇ ਸਵੇਰ ਦੀ ਕੋਈ ਇੱਥੇ ਰੋਟੀ ਨਹੀਂ ਤੇ ਨਾ ਕੋਈ ਸ਼ਾਮ ਦਾ, ਇੱਥੇ ਇਕੱਲਾ ਪਾਣੀ ਪੀ ਸਕਦੇ ਆ। ਕਿਸੇ ਵੀ ਘਰ 'ਚ ਅੱਗ ਨਹੀਂ ਬਲੀ। ਤੇ ਸਾਨੂੰ ਮਾਣ ਵੀ ਹੁੰਦਾ ਸਾਡੇ ਪਿੰਡ ਦੇ, ਉਹ ਸਾਡੇ ਪਿੰਡ ਨੂੰ ਕਿਸਾਨਾਂ ਦਾ ਮਸੀਹਾ ਯਾਰ, ਉਹਨੂੰ 15 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ, ਸਾਨੂੰ 24 ਘੰਟੇ ਨਾਲ ਕੀ ਹੋਣ ਲੱਗਾ। ਤੇ ਅਸੀਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਕਰਾਂਗੇ ਵੀ ਜੇ ਸਾਨੂੰ ਉੱਥੋਂ ਕੋਈ ਹੁਕਮ ਆਉਂਦਾ ਤੇ ਅਸੀਂ ਇਹਨੂੰ ਵਧਾ ਵੀ ਸਕਦੇ ਹਾਂ।
ਹਾਂਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਤੇ ਸਰ ਇਹ ਜਥੇਬੰਦੀ ਦੀ ਕਾਲ ਸੀਗੀ, ਠੀਕ ਹੈ, ਜਿਹੜਾ ਪਿੰਡ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਹੈ। ਇਹ ਜਸਟ ਆਪਾਂ ਕਹਿ ਸਕਦੇ ਹਾਂ ਕਿ ਇੱਕ ਅਸੀਂ ਸੰਕੇਤ ਹੀ ਦਿੱਤਾ ਸਰਕਾਰ ਨੂੰ ਕਿ ਮਰਨ ਵਰਤ ਇਕੱਲਾ ਬਾਰਡਰ ਤੇ ਨਹੀਂ ਚੱਲ ਰਿਹਾ, ਪਿੰਡਾਂ ਦੇ ਲੋਕ ਵੀ ਇਹਦੇ ਵਿੱਚ ਉਤਰ ਚੁੱਕੇ ਆ। ਬੱਚੇ ਤੁਸੀਂ ਦੇਖੋਗੇ ਵੀ ਬੱਚੇ ਵੀ ਬੈਠੇ ਹੋਏ ਆ ਸਾਡੇ ਨਾਲ, ਹਨਾ। ਤੇ ਕਿਉਂਕਿ ਇਹ ਨਹੀਂ ਕਿ ਅਸੀਂ ਬੱਚੇ ਸਿਰਫ ਦਿਖਾਉਣ ਨੂੰ ਬਿਠਾਏ ਹੋਏ ਆ, ਬੱਚੇ ਵੀ ਵਰਤ ਕਰ ਰਹੇ ਨੇ। ਕਹਿਣ ਦਾ ਭਾਵ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਡੱਲੇਵਾਲ ਇੱਕ ਇਨਸਾਨ ਨਾ ਰਹਿ ਕੇ ਇੱਕ ਸੋਚ ਬਣ ਚੁੱਕੀ ਹੈ ਤੇ ਕਿਸੇ ਇਨਸਾਨ ਨੂੰ ਹਰਾਇਆ ਦਬਾਇਆ ਜਾ ਸਕਦਾ, ਬਟ ਇੱਕ ਸੋਚ ਕਦੇ ਵੀ ਦਬਾਈ ਨਹੀਂ ਜਾ ਸਕਦੀ। ਜਿਹੜੀ ਇੱਕ ਬੱਚੇ ਬੱਚੇ ਦੇ ਵਿੱਚ ਇੱਕ ਸੋਚ ਬਣ ਚੁੱਕੀ ਆ, ਉਹਨੂੰ ਤੁਸੀਂ ਦਬਾ ਨਹੀਂ ਸਕਦੇ। ਪਤਾ ਨਹੀਂ ਕਿਸ ਵਹਿਮ 'ਚ ਹਲੇ ਸਰਕਾਰ ਸੁੱਤੀ ਪਈ ਹੈ ਕਿ ਹੋਰ ਦੇਖ ਲੈਣੇ ਹੈਗੇ ਆ, ਹੈਨਾ। ਤੇ ਪਰ ਇਹ ਵਹਿਮ ਨਿਕਲਣਗੇ ਜ਼ਰੂਰ, ਅਖੀਰ ਇਹਨਾਂ ਨੂੰ ਮੰਗਾਂ ਨੂੰ ਲਾਗੂ ਕਰਨਾ ਹੀ ਪੈਣਾ ਹੈ।
ਤੁਸੀਂ ਕੀ ਮਹਿਸੂਸ ਕਰਦੇ ਹੋ, ਕਿਉਂਕਿ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਨਿੱਤ ਜਿਹੜੀ ਡਾਊਨ ਹੋ ਰਹੀ ਹੈ, ਕਿੰਨਾ ਕੁ ਮਹਿਸੂਸ ਹੋ ਰਿਹਾ ਤੁਹਾਨੂੰ?
ਜੀ ਸਰ ਦੇਖੋ, ਪਿਓ ਦਾ ਸਾਇਆ ਬਹੁਤ ਵੱਡੀ ਗੱਲ ਹੁੰਦੀ ਹੈ, ਹੈਨਾ। ਤੇ ਬਾਕੀ ਚਲੋ ਜਿਹੜੇ ਤਾਂ ਵੈਸੇ ਤੁਸੀਂ ਤਾਂ ਇੱਕ ਜਾਣਦੇ ਹੋਵੋਗੇ, ਇੱਕ ਜਥੇਬੰਦਕ ਲੀਡਰ ਦੇ ਤੌਰ ਤੇ ਡੱਲੇਵਾਲ ਸਾਹਿਬ ਨੂੰ ਜਾਣਦੇ ਆ, ਹਨਾ। ਇੱਕ ਗੱਲ ਜਿਹੜੀ ਅੱਜ ਤੱਕ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ, ਅੱਜ ਮੈਂ ਤੁਹਾਡੇ ਥਰੂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਵਿਆਹੀ ਆਈ ਸੀਗੀ ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਤੂੰ ਮੇਰੀ ਧੀ ਨਹੀਂ, ਮੇਰੀ ਨੂੰਹ ਨਹੀਂ, ਮੇਰਾ ਪੁੱਤ ਆ।
ਇਹ ਗੱਲ ਮੈਨੂੰ ਉਹਨਾਂ ਨੇ ਕਹੀ ਸੀ ਤੇ ਮੈਂ ਹਾਂ ਇਹ ਗੱਲ ਮੈਂ ਅੱਜ ਕਹਿਣਾ ਚਾਹੁੰਦੀ ਹਾਂ, ਮਤਲਬ ਪੂਰੇ ਜ਼ੋਰ ਨਾਲ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਮੈਨੂੰ ਹਰ ਜਨਮ ਦੇ ਵਿੱਚ ਡੱਲੇਵਾਲ ਸਾਹਿਬ ਮੇਰੇ ਇੱਕ ਸਹੁਰੇ ਦੇ ਰੂਪ 'ਚ ਮਿਲਣ। ਹੁਣ ਤੁਸੀਂ ਪੁੱਛੋਗੇ ਕਿ ਸਹੁਰੇ ਦੇ ਰੂਪ 'ਚ ਕਿਉਂ? ਕਿਉਂਕਿ ਹਰੇਕ ਬਾਪ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਕਰਦਾ ਹੈ, ਬਟ ਇੱਕ ਸਹੁਰੇ ਦਾ ਇੱਕ ਪਿਓ ਦੀ ਤਰ੍ਹਾਂ ਹੋਣਾ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਹਨਾ। ਤੇ ਤੁਸੀਂ ਦੇਖੋ ਵੀ ਜਦੋਂ ਡੱਲੇਵਾਲ ਸਾਹਿਬ ਮਤਲਬ ਮੈਨੂੰ ਸਹੁਰਾ ਸਾਹਿਬ ਲੱਗੇ ਹੀ ਨਹੀਂ ਕਦੇ ਮੇਰੇ ਆਪ ਦੇ, ਮੇਰੇ ਪਿਓ ਤੋਂ ਵੱਧ ਕੇ ਹੈ, ਤੇ ਉਹਨਾਂ ਦੀ ਸਿਹਤ ਲਈ ਸਾਡਾ ਕੀ ਕੰਸਰਨ ਹੋਊਗਾ, ਤੁਸੀਂ ਖੁਦ ਆਪ ਅੰਦਾਜ਼ਾ ਲਾ ਸਕਦੇ ਹੋ।
ਤਾਂ ਇਹ ਅਸੀਂ ਵਿਸ਼ੇਸ਼ ਰਿਪੋਰਟ ਡੱਲੇਵਾਲ ਦੇ ਪਿੰਡ ਦੀ ਅਸੀਂ ਦਿਖਾਈ, ਜਿੱਥੇ ਕਿ ਇੱਕ ਦਿਨ ਦੀ ਭੁੱਖ ਹੜਤਾਲ ਡੱਲੇਵਾਲ ਦੇ ਪਿੰਡ ਵਿੱਚ ਵੀ ਕੀਤੀ ਗਈ ਸੀ ਅਤੇ ਉਹਨਾਂ ਦੇ ਪਹਿਲੀ ਵਾਰ ਪਰਿਵਾਰ ਦੇ ਨਾਲ ਸੱਚ ਨੇ ਗੱਲਬਾਤ ਕੀਤੀ ਅਤੇ ਉਹਨਾਂ ਦੇ ਡੱਲੇਵਾਲ ਦੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਹੈ। ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।